ਨਮਸਕਾਰ ਜੀ, ਸਾਰੇ ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਬੜੇ ਪਿਆਰੇ ਲੀਡਰ ਜੋ ਸਾਨੂੰ ਪਿਛਲੇ ਸਾਲ ਛੱਡ ਗਏ ਸੀਗੇ, ਉਹਨਾਂ ਦੀ ਬਰਸੀ 13 ਜੁਲਾਈ ਨੂੰ ਬਾਹਮਣ ਮਾਜਰਾ ਪਿੰਡ ਦੇ ਵਿੱਚ ਸ੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੀ ਗਈ ਹੈ। 1 ਤੇ 2 ਭੋਗ ਹੈ। ਔਰ ਉਹ ਸੱਜਣ ਸਾਨੂੰ <coughs> ਜਦੋਂ ਦਾ ਛੱਡ ਕੇ ਗਿਆ, ਸਾਡੇ ਕੋਲ ਉੱਦਾਂ ਦਾ ਕੋਈ ਲੀਡਰ, ਸਾਡਾ ਭਾਈ ਨਹੀਂ ਮਿਲਿਆ ਸਾਨੂੰ ਹਲੇ ਤੱਕ। ਉਸ ਬੰਦੇ ਦੀ ਯਾਦ ਵਿੱਚ ਮਨਾਈ ਗਈ ਇਹ ਬਰਸੀ ਤੁਹਾਡੇ ਆਉਣ ਵਾਲੇ ਸਾਰੇ ਵੀਰਾਂ ਦਾ ਉਹਨੂੰ ਸੱਚੀ ਸ਼ਰਧਾਂਜਲੀ ਹੋਏਗੀ ਤੇ ਤੁਸੀਂ ਸਾਰੇ ਜਾਣੇ ਸਾਡੇ ਵੀਰ ਨੂੰ ਆ ਕੇ ਸ਼ਰਧਾਂਜਲੀ ਦਿਓ, ਕਿਉਂਕਿ ਤੁਹਾਡੇ ਕਰਕੇ ਹੀ ਸਤਿੰਦਰ ਸਿੰਘ ਚੈੜੀਆਂ, ਤੁਸੀਂ ਹੀ ਉਹਨੂੰ ਚੈੜੀਆਂ ਤੋਂ ਜੈਲਦਾਰ ਬਣਾਇਆ। ਜਿਹੜਾ ਬੰਦੇ ਨੂੰ ਤੁਸੀਂ ਇੰਨਾ ਉੱਪਰ ਲੈ ਕੇ ਗਏ ਆ, ਜਿਹਦੇ ਨਾਮ ਅੱਗੇ ਤੁਸੀਂ ਜੈਲਦਾਰ ਲਵਾਤੇ ਆ, ਉਸ ਬੰਦੇ ਨੂੰ ਸ਼ਰਧਾਂਜਲੀ ਦੇਣ ਵਾਸਤੇ 13 ਜੁਲਾਈ ਨੂੰ 12 ਤੋਂ 1 ਸ਼੍ਰੀ ਗੁਰਦੁਆਰਾ ਸਾਹਿਬ ਬਾਹਮਣ ਮਾਜਰਾ ਪਹੁੰਚੋ ਤੇ ਉਸ ਬੰਦੇ ਦੀ ਯਾਦ ਵਿੱਚ ਰੱਖੇ ਗਏ ਭੋਗ, ਅਖੰਡ ਪਾਠ ਭੋਗ ਦਾ ਵਿੱਚ ਸ਼ਾਮਲ ਹੋ, ਉਹਨਾਂ ਨੂੰ ਸ਼ਰਧਾਂਜਲੀ ਦਿਓ ਔਰ ਆਸ ਕਰਦੇ ਹਾਂ ਕਿ ਤੁਹਾਡੀਆਂ ਅਰਦਾਸਾਂ ਉਸ ਬੰਦੇ ਦੀ ਆਤਮਾ ਨੂੰ ਸ਼ਾਂਤੀ ਦੇਣਗੀਆਂ।